ਗੁਰਮੁਖ ਤੇ ਵੀ ਵਿਚਾਰ ਕਰ ਲਈਏ, ਜਿਨ੍ਹਾਂ ਨੂੰ ਜੀਵਨ ਜਾਚ ਆ ਜਾਂਦੀ ਹੈ, ਜਿਹੜੇ ਤ੍ਰੈਗੁਣ ਪਾਰ ਕਰ ਜਾਂਦੇ, ਜਿਨ੍ਹਾਂ ਨੇ ਆਪਣੇ ਸਵਾਸ ਨਿਰਗੁਣ ਦੇ ਹੱਟ ਵਿੱਚ ਜਮ੍ਹਾਂ ਕਰਾਏ। ਹੱਟ ਨੇ ਸਾਡੇ ਅੰਦਰ ਸਤੋ ਹੱਟ, ਰਜੋ ਹੱਟ, ਤਮੋ ਹੱਟ ਤੇ ਇੱਕ ਮੋਖ ਹੱਟ। ਜਿਹੜੇ ਗੁਰਮੁਖਾਂ ਨੇ ਆਪਣੇ ਸਵਾਸਾਂ ਦਾ ਧਨ ਮੋਖ ਹੱਟ ਤੇ ਜਮ੍ਹਾਂ ਕਰਾਇਆ, ਸੰਗਤ ਕੀਤੀ, ਗੁਰੂ ਦੀ ਸ਼ਰਨ ਵਿੱਚ ਆਏ, ਗੁਰੂ ਦਾ ਹੁਕਮ ਮੰਨਿਆ, ਬਚਨ ਮੰਨਿਆ ਤੇ ਗੁਰੂ ਦੇ ਆਸ਼ੇ ਮੁਤਾਬਕ ਗੁਰੂ ਦੀ ਮੱਤ ਦੁਆਰਾ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ। ਜਦੋਂ ਉਹਨਾਂ ਦਾ ਅੰਤਮ ਸਮਾਂ ਆਉਂਦਾ ਹੈ ਗੁਰਮੁਖਾਂ ਦਾ, ਇੱਥੋਂ ਪੌਣ ਨਾਲੋਂ ਕਨੈਕਸ਼ਨ ਟੁੱਟਾ ਤੇ ਗੁਰਮੁਖਾਂ ਦੇ ਅੰਦਰ ਸ਼ਬਦ ਪ੍ਰਗਟ ਹੁੰਦਾ ਹੈ ਦਸਵੇਂ ਦੁਆਰ ਵਿੱਚ, ਬਹੁਤ ਉੱਚੀ ਧਮਾਕਾ ਸ਼ਬਦ। ਹੁਣ ਗੁਰਮੁਖਾਂ ਨੇ ਉਹ ਸ਼ਬਦ ਨੂੰ ਜਿਉਂਦਿਆਂ ਸੁਣਿਆ ਹੁੰਦਾ, ਇਹਨਾਂ ਨੂੰ ਪਛਾਣ ਹੁੰਦੀ ਸ਼ਬਦ। ਆਂਦੇ ਗੁਰਮੁਖ ਜੀਵੇ ਮਰੇ ਪ੍ਰਵਾਨ, ਆਰਜਾ ਨਾ ਛੀਜੇ ਸ਼ਬਦ ਪਛਾਣ। ਗੁਰਮੁਖਾਂ ਦੀ ਗੰਢ ਖੁੱਲੀ ਤੇ ਜਮਾ ਨੇ ਆ ਕੇ ਹੱਥ ਜੋੜ ਕੇ ਖੜ ਜਾਂਦੇ। ਗੁਰਮੁਖ ਕਹਿੰਦੇ ਚਲੋ ਅਸੀਂ ਆਏ ਤੁਹਾਡੇ ਪਿੱਛੇ। ਐਨੇ ਚਿਰ ਨੂੰ ਕਹਿੰਦੇ ਗੰਢ ਖੋਲਣ ਤੋਂ ਬਾਅਦ ਸ਼ਬਦ ਅੰਦਰ ਪ੍ਰਗਟ ਹੁੰਦਾ ਹੈ, ਗੁਰ ਸ਼ਬਦੀ ਗੋਬਿੰਦ ਗੱਜਿਆ, ਬਹੁਤ ਉੱਚੀ ਧਮਾਕਾ ਹੁੰਦਾ ਦਸਵੀਂ ਵਾਰ ਚ। ਹੁਣ ਗੁਰਮੁਖਾਂ ਨੂੰ ਪਛਾਣ ਹੁੰਦੀ, ਗੁਰਮੁਖ ਜੀਵੇ ਮਰੇ ਪ੍ਰਵਾਨ, ਆਰਜਾ ਨਾ ਛੀਜੇ ਸ਼ਬਦ ਪਛਾਣ। ਉਹਨਾਂ ਨੂੰ ਸ਼ਬਦ ਦੀ ਪਛਾਣ ਹੁੰਦੀ। ਉਹ ਸ਼ਬਦ ਦਾ ਸਿੱਧਾ ਸੰਪਰਕ ਹੈ ਸੱਚ ਦੇ ਨਾਲ, ਪ੍ਰਕਾਸ਼ ਦੇ ਨਾਲ, ਜਿੱਥੋਂ ਖੇਰ ਪੈਦਾ ਹੁੰਦਾ। ਗੁਰਮੁਖ ਸ਼ਬਦ 'ਚ ਸਮਾ ਕੇ ਜਾਂਦੇ ਨੇ, ਜਿਹਨੂੰ ਮਹਾਰਾਜ ਕਹਿੰਦੇ ਇਹ ਜਿਹੜੇ ਗੁਰਮੁਖ ਨੇ, ਕਹਿੰਦੇ ਇਹ ਨਾਮ ਦੇ ਵਿੱਚ ਸਮਾ ਜਾਂਦੇ ਨੇ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾਹੇ, ਅਵਿਨਾਸੀ ਪੁਰਖ ਪਾਇਆ ਪਰਮੇਸ਼ਰ ਕੋ ਸੋ ਖੰਡ ਬ੍ਰਹਮੰਡ ਹੈ। ਗੁਰਮੁਖਾਂ ਨੇ ਇਹ ਘਰ ਖਾਲੀ ਕੀਤਾ ਤੇ ਸ਼ਬਦ ਅੰਦਰ ਪ੍ਰਗਟ ਹੋਇਆ। ਸ਼ਬਦ ਨੂੰ ਸੁਣਦੇ ਸੁਣਦੇ ਜਾ ਰਹੇ ਨੇ। ਰਸਤੇ ਵਿੱਚ ਧਰਮ ਰਾਏ ਹੱਥ ਜੋੜ ਕੇ ਖੜ ਜਾਂਦਾ। ਗੁਰਮੁਖ ਧਰਮ ਰਾਏ ਨੂੰ ਕਹਿੰਦੇ ਵੀ ਸਾਡਾ ਲੇਖਾ ਜੋਖਾ ਕਰੋ। ਧਰਮ ਰਾਏ ਕਹਿੰਦਾ ਖੜਾ ਹੋ ਜਾਂਦਾ ਹੱਥ ਜੋੜ ਕੇ ਵੀ ਤੁਹਾਡਾ ਕੋਈ ਲੇਖਾ ਨਹੀਂ, ਕਿਉਂਕਿ ਤੁਸੀਂ ਸਾਰੀ ਉਮਰ ਸੇਵਾ ਕੀਤੀ ਸ਼ਬਦ ਦੀ, ਸੱਚ ਦੀ, ਸੰਤਾਂ ਦੀ ਸੇਵਾ ਕੀਤੀ, ਤੁਹਾਡਾ ਕੋਈ ਲੇਖਾ ਨਹੀਂ। ਕਹਿੰਦੇ ਗੁਰਮੁਖ ਪਾਸੋਂ ਲੇਖਾ ਨਿਬੜੇ, ਬਖਸ਼ੇ ਸਿਫਤ ਭੰਡਾਰ। ਧਰਮ ਰਾਏ ਕਹਿੰਦਾ ਤੁਹਾਡਾ ਕੋਈ ਲੇਖਾ ਨਹੀਂ। ਤੇ ਗੁਰਮੁਖਾਂ ਦੇ ਅੰਦਰ ਅੰਦਰ ਤੂਰ ਵੱਜਦਾ ਜਾਂਦਾ, ਰਸਤਾ ਖਾਲੀ ਹੋ ਜਾਂਦਾ, ਇਹ ਪ੍ਰਕਾਸ਼ ਹੈ।
ਤੂਰ ਵਧਦਾ ਜਾਂਦਾ। ਤੇ ਮਹਾਰਾਜ ਕਹਿੰਦੇ, ਜਹ ਆਵਟੇ ਬਹੁਤ ਘਨ ਸਾਥ, ਪਾਰ ਬ੍ਰਹਮ ਕੇ ਸੰਗੀ ਸਾਥ, ਚਿੱਤਰਗੁਪਤ ਜੋ ਲਿਖਤੇ ਲੇਖਾ, ਭਗਤ ਜਨਾ ਕੋ ਦ੍ਰਿਸ਼ਟ ਨ ਪੇਖਾ, ਕਹੋ ਨਾਨਕ ਜੇ ਸਤਿਗੁਰ ਪੂਰਾ, ਵਾਜੇ ਤਾਕੇ ਅਨਹਦ ਤੂਰਾ। ਗੁਰਮੁਖ ਧਰਮਰਾਏ ਦੀ ਕਚਹਿਰੀ 'ਚ ਜਾ ਕੇ ਵੀ, ਧਰਮਰਾਜ ਦੇ ਕੋਲ ਜਾ ਕੇ ਵੀ ਉਹਦੇ ਭਵਨ ਨੂੰ ਪਵਿੱਤਰ ਕਰ ਦਿੰਦੇ, ਕਿਉਂਕਿ ਧਰਮਰਾਏ ਅਰਦਾਸਾਂ ਕਰ ਰਿਹਾ ਹੁੰਦਾ ਕਿ ਸੱਚੇ ਪਾਤਸ਼ਾਹ ਕੋਈ ਐਸਾ ਗੁਰਮੁਖ ਭੇਜ, ਐਸੀ ਜੁੜੀ ਹੋਈ ਰੂਹ ਭੇਜ, ਜਿਹਦੇ ਦਰਸ਼ਨ ਕਰਕੇ ਮੇਰੇ ਪਾਪ ਖੰਡਨ ਹੋ ਜਾਣ, ਕਿਉਂਕਿ ਪਾਪੀਆਂ ਨੂੰ ਸਜ਼ਾਵਾਂ ਦੇ ਦੇ ਕੇ ਧਰਮਰਾਏ ਵੀ ਆਪਣੇ ਆਪ ਨੂੰ ਪਾਪੀ ਸਮਝਣ ਲੱਗ ਪੈਂਦਾ। ਤੇ ਮਹਾਰਾਜ ਕਹਿੰਦੇ, ਗੁਰਬਾਣੀ ਦੇ ਵਿੱਚ ਦੱਸਿਆ ਗਿਆ ਹੈ ਕਿ ਜਿਹੜਾ ਧਰਮਰਾਏ ਆ, ਕਹਿੰਦੇ ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵੇ ਕੀਤੋ ਭਵਨ ਪੁਨੀਤ। ਤੇ ਗੁਰਮੁਖਾਂ ਦਾ ਕੋਈ ਲੇਖਾ ਨਹੀਂ, ਸਾਰਾ ਲੇਖਾ ਫਾੜ ਦਿੱਤਾ ਜਾਂਦਾ। ਜਦੋਂ ਤੁਸੀਂ ਗੁਰਮੁਖ ਬਣ ਗਏ ਨਾ, ਕਹਿੰਦੇ ਧਰਮ ਰਾਏ ਦਰ ਕਾਗਦ ਫਾਰੇ ਜਾਂ ਨਾਨਕ ਲੇਖਾ ਸਮਝਾ। ਧਰਮ ਰਾਏ ਕਾਗਜ਼ ਫਾੜ ਦਿੰਦਾ, ਅਕਾਲ ਪੁਰਖ ਲੈਂਦਾ ਕਾਗਜ਼ ਫਾੜ ਦਿੰਦਾ, ਚਿੱਤਰਗੁਪਤ ਦਾ ਕਾਗਜ਼ ਨਹੀਂ ਫਾੜ ਦਿੰਦਾ। ਚਿੱਤਰਗੁਪਤ ਕਾ ਕਾਗਦ ਫਾਰਿਆ ਜਮਦੂਤਾ ਕਿਛੂ ਨਾ ਚਾਲਿਆ। ਫਿਰ ਗੁਰਮੁਖ ਰਸਤੇ ਵਿੱਚ ਸਾਰਾ ਸੀਨ ਦੇਖਦੇ ਜਾ ਰਹੇ ਨੇ। ਜਦੋਂ ਉੱਧਰ ਜਾਂਦੇ ਨਾ, ਇੱਧਰ ਸਾਰਾ ਸੀਨ ਦੇਖਦੇ ਜਾ ਰਹੇ ਨੇ, ਮਨਮੁਖਾਂ ਨੂੰ ਕੁੱਟ ਪੈ ਰਹੀ ਆ, ਹਾਹਾਕਾਰ ਮਚੀ ਪਈ, ਕੋਈ ਛੁਡਾਉਣ ਵਾਲਾ ਨਹੀਂ ਕਿਸੇ। ਤੇ ਜਦੋਂ ਗੁਰਮੁਖ ਸੱਚ ਦੇ ਸਨਮੁਖ ਹੁੰਦੇ, ਪ੍ਰਕਾਸ਼ ਦੇ ਵਿਰਾਗੀ ਹੋ ਜਾਂਦੇ। ਪਰਮਾਤਮਾ ਕਹਿੰਦੇ ਮੇਰੇ ਪੁੱਤਰ ਵਿਰਾਗ ਕਿਉਂ ਕਰ ਰਹੇ ਹੋ? ਰਸਤੇ 'ਚ ਕੋਈ ਤਕਲੀਫ ਤੇ ਨਹੀਂ ਹੋਈ? ਗੁਰਮੁਖ ਵਿਰਾਗੀ ਹੋਏ, ਕਹਿੰਦੇ ਨਹੀਂ ਪਿਤਾ ਜੀ। ਫਿਰ ਪੁੱਤ ਵਿਰਾਗ ਕਿਉਂ ਕਰ ਰਹੇ? ਕਹਿੰਦੇ ਪਿਤਾ ਜੀ ਜੇ ਤੁਸੀਂ ਮੇਰੇ ਤੇ ਕਿਰਪਾ ਨਾ ਕਰਦੇ, ਮੈਨੂੰ ਪੂਰਾ ਸਾਧੂ, ਮੈਨੂੰ ਪੂਰਾ ਗੁਰੂ ਨਾ ਮਿਲਾਉਂਦੇ, ਤੇ ਅੱਜ ਮੈਂ ਜਿਹੜੀ ਹਾਲਤ ਵਿੱਚ ਦੇਖਦਾ ਹਾਂ ਨਾ, ਮਨਮੁਖਾਂ ਨੂੰ ਕੁੱਟ ਪੈ ਰਹੀ, ਤਸ਼ੱਦਦ ਹੋ ਰਹੀ, ਅੱਜ ਮੇਰੀ ਗਿਣਤੀ ਉਹਨਾਂ ਵਿੱਚੋਂ ਹੁੰਦੀ। ਉੱਥੇ ਫਿਰ ਕਹਿੰਦੇ ਪ੍ਰੇਮ ਦਾ ਪਟੋਲਾ ਦਿੱਤਾ, ਪਰਮਾਤਮਾ ਨੇ ਆਪਣੇ ਵਿੱਚ ਸਮਾ ਲਿਆ। ਕਹਿੰਦੇ ਪ੍ਰੇਮ ਪਟੋਲਾ ਤੈ ਸਹਿ ਦਿੱਤਾ, ਢੱਕਣ ਕੂ ਪਤ ਮੇਰੀ, ਦਾਨਾ ਬੀਨਾ ਸਾਈਂ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ। ਤੇ ਗੁਰਮੁਖ ਸਦੀਵੀ ਇਸ ਆਕਾਰ ਨੂੰ ਛੱਡ ਕੇ ਤੇ ਸੱਚ ਵਿੱਚ ਅਭੇਦ ਹੋ ਜਾਂਦੇ, ਤੇ ਇਸ ਤਰ੍ਹਾਂ ਉਹਨਾਂ ਦੀ ਜੋਤ ਵਿੱਚ ਜੋਤ ਮਿਲ ਜਾਂਦੀ ਤੇ ਨਿਰਾਕਾਰ ਦਾ ਹੀ ਰੂਪ ਹੋ ਜਾਂਦੇ ਸੱਚ ਦਾ। ਏਦਾਂ ਆਪਾਂ ਹੁਣ ਆਕਾਰ ਨੂੰ ਛੱਡ ਕੇ ਤੇ ਸੱਚ ਵਿੱਚ ਸਮਾਉਣਾ। ਇਸ ਕਰਕੇ ਜਿੰਨਾ ਚਿਰ ਆਪਾਂ ਸਿਮਰਨ ਨਹੀਂ ਕਰਦੇ, ਵਿਚਾਰ ਨਹੀਂ ਰੁਕਦੇ। ਜਿੰਨਾ ਚਿਰ ਵਿਚਾਰ ਨਹੀਂ ਰੁਕਣਗੇ, ਸ਼ਬਦ ਨਹੀਂ ਪ੍ਰਗਟ ਹੋਏਗਾ। ਜਿੰਨਾ ਚਿਰ ਸ਼ਬਦ ਨਹੀਂ ਪ੍ਰਗਟ ਹੁੰਦਾ, ਓਨਾ ਚਿਰ ਸੱਚ ਵਿੱਚ ਨਹੀਂ ਮਿਲ ਸਕਦੇ। ਇਸ ਕਰਕੇ ਆਪਾਂ ਹੁਣ ਥੋੜ੍ਹੀ ਥੋੜ੍ਹੀ ਮਿਹਨਤ ਕਰੀਏ ਭੈਣ ਜੀ ਉਹਨਾਂ ਨਾਲ ਬੈਠ ਕੇ, ਤਾਂ ਕਿ ਸਾਡੇ ਸ਼ਬਦ ਪ੍ਰਗਟ ਹੋ ਜਾਣ, ਫਿਰ ਸ਼ਬਦਾਂ ਨੂੰ ਸੁਣੀਏ, ਸਾਡਾ ਜਨਮ ਮਰਨ ਖੰਡਨ ਹੋ ਜੇ ਤੇ ਅਸੀਂ ਉਸ ਸੱਚ ਪਿਤਾ ਵਿੱਚ ਮਿਲ ਸਕੀਏ। ਸੋ ਇੰਨੇ ਵਿਚਾਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।